ਤੇ ਆ ਮੇਰੀ ਬੱਚੀਆਂ ਨੇ, ਇਹਦੇ ਵੀ ਬਿਆਨ ਤੁਸੀਂ ਲੈ ਸਕਦੇ ਹੋ, ਸਾਨੂੰ ਵੀ ਖਤਰਾ। ਝੂਠਾ ਮੇਰੇ ਘਰ ਵਾਲੇ ਤੇ ਪਰਚਾ ਪਾਉਂਦੇ ਆ। ਕੋਈ ਉਹ ਦੂਜਾ 30 ਤਰੀਕ ਨੂੰ ਸ਼ਾਮ ਨੂੰ ਹੋਈ ਸੀ ਮਾੜੀ ਜਿਹੀ ਲੜਾਈ, ਮੇਰੇ ਘਰ ਵਾਲੇ ਤੇ ਕਹੀ ਮਾਰੀ ਸੀ, ਮੇਰੇ ਪਿਓ ਨੇ ਮਾਰੀ ਸੀ ਕਹੀ। ਮੈਂ ਜਾ ਕੇ ਹਸਪਤਾਲੋਂ ਟਾਂਕੇ ਲਵਾ ਕੇ ਘਰੇ ਲੈ ਆਈ ਸੀ। ਕੋਈ ਉਦੋਂ ਬਾਅਦ ਕਾਰੋਬਾਰ ਕੁਛ ਵੀ ਨਹੀਂ ਹੋਇਆ, ਲੜਾਈ ਝਗੜਾ ਕੁਛ ਵੀ ਨਹੀਂ ਹੋਇਆ। ਮੇਰੇ ਬੱਚੇ ਨੂੰ ਮੈਨੂੰ ਬਿਨਾਂ ਗੱਲ ਤੋਂ ਫਸਾਉਂਦੇ ਆ ਵਿੱਚ। ਤੇ ਆ ਮੇਰੀ ਕੁੜੀਆਂ ਨੇ ਰਾਤ ਨੂੰ ਕੱਲੀਆਂ ਹੀ ਹੁੰਦੀਆਂ ਨੇ, ਕੋਈ ਵੀ ਹੁੰਦਾ ਕੋਈ ਚਾਂਸ, ਮੇਰੇ ਪੇਕੇ ਜ਼ਿੰਮੇਦਾਰ ਹੋਣਗੇ।
ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਗੱਲਬਾਤ ਹੋਈ ਜਿਹੜਾ
ਜੀ, ਅਸੀਂ ਸਰਬਜੀਤ ਮੇਰਾ ਨਾਮ ਆ।
ਹਾਂਜੀ।
ਅਸੀਂ ਇੱਥੋਂ ਹੀ ਰਹਿਣ ਵਾਲੇ ਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਆ ਕਾਹਨ ਸਿੰਘ ਝੁੱਗਿਆ ਲੱਧੂ ਵਾਲਾ।
ਹਾਂਜੀ ਹਾਂਜੀ। ਤੇ ਕੀ ਗੱਲਬਾਤ ਹੋਈ, ਜਿਹੜਾ ਝਗੜਾ ਹੋਇਆ, ਕੀ ਕਾਰਨ ਹੋ ਗਿਆ?
ਕਾਰਨ ਇਸ ਕਰਕੇ ਮੈਂ ਨਾ ਦੂਸਰੀ ਜਾਤੀ ਵੀ ਨਾਲ ਮੈਂ ਵਿਆਹ ਕਰਾਇਆ। ਮੇਰੀ ਕੋਰਟ ਮੈਰਿਜ ਹੋਈ 2015 ਵਿੱਚ।
ਹਾਂਜੀ।
ਤੇ ਉਦੋਂ ਬਾਅਦ ਮੇਰਾ ਪੰਚਾਇਤੀ ਤਲਾਕ ਕਰਾਵਾ, ਮੇਰੇ ਡੈਡੀ ਵਾਲਾ ਕੁੱਟ-ਕੁੱਟ ਕੇ ਮੇਰਾ ਕਰਾਤਾ। ਮੇਰੇ ਬੱਚੇ ਸੀ, ਮੇਰਾ ਨਹੀਂ ਸਰਿਆ ਸਰ। ਤੇ ਬੱਚਿਆਂ ਦੇ ਮੂੰਹ ਕਰਕੇ ਮੈਂ ਦੁਬਾਰਾ ਬਿਆਨ ਕਰਾ ਕੇ ਮੈਂ ਲੈ ਆਈ। ਮੇਰੇ ਮਾਂ ਪਿਓ ਪਿੰਡ ਰਹਿੰਦਾ ਸੀ, ਪਿੰਡ ਨੂੰ ਉੱਠ ਕੇ ਇੱਥੇ ਮੇਰੇ ਸਿਰ ਤੇ ਆ ਕੇ ਬਹਿ ਗਏ ਆ। ਤੇ ਰੋਜ਼ ਹੀ ਮੈਨੂੰ ਤੰਗ ਕਰਦੇ ਆ, ਮੇਰੇ ਬੱਚਿਆਂ ਨੂੰ ਕਰਦੇ, ਮੈਨੂੰ ਵੀ ਕਰਦੇ, ਮੇਰੇ ਘਰ ਵਾਲੇ ਤੇ ਗਲ ਪੈਂਦੇ, ਕੁੱਟਦੇ ਮਾਰਦੇ, ਤੂੰ ਦੂਜੀ ਜਾਤੀ ਦਾ ਹੈਗਾ। ਠੀਕ ਆ।
ਚੰਗਾ ਨਹੀਂ ਸਮਝਦੇ?
ਹਾਂ, ਚੰਗਾ ਨਹੀਂ ਸਮਝਦੇ ਉਹਨੂੰ। ਤੇ ਮੈਂ ਜੀ ਹਬ ਕੋ ਦੀ ਮਰਜ਼ੀ ਨਾਲ ਮੈਂ ਕੀਤਾ ਹੈ। ਠੀਕ ਹੈ ਜੀ। ਹਾਂ।
ਤੇ ਬੱਚੇ ਵੀ ਸੀਗੇ ਉਹਦੇ 'ਚ?
ਹਾਂ, ਬੱਚੇ ਆ, ਦੋ ਕੁੜੀ ਆ, ਮੁੰਡਾ ਆ।
ਹਾਂ।
ਤੇ ਦੋ ਕੁੜੀਆਂ ਨੇ ਉਹਦੇ ਵਿੱਚ ਮੇਰੇ ਇਸ ਘਰਾਂ ਵਾਲੇ ਵਿੱਚ।
ਬੱਚੇ ਪੈਦਾ ਹੋਣ ਤੋਂ ਬਾਅਦ ਫਿਰ ਕੀ ਹੋਇਆ? ਫਿਰ ਕੀ?
ਫਿਰ ਅਸੀਂ 2 ਸਾਲ ਵਧੀਆ ਰਹੇ, ਮੇਰੇ ਮਾਂ ਪਿਓ ਸਾਰਾ ਸਹਿਮਤ ਸੀ। 2 ਸਾਲਾਂ ਵਿੱਚ ਉਧਰੋਂ ਉੱਠ ਕੇ ਆਏ ਨੇ ਨਾ ਕਦੋਂ, ਉਦੋਂ ਦੇ ਇੱਥੋਂ ਚੰਗਾ ਨਹੀਂ ਮੇਰੇ ਘਰ ਵਾਲੇ ਨੂੰ ਨਹੀਂ ਸਮਝਦੇ। ਉਹ ਕਹਿੰਦੇ ਵੀ ਹੋਰ ਕਿਤੇ ਕੁੜੀ ਵਿਆਹ ਦਿਆਂਗੇ। ਸਰ, ਮੇਰੀ ਇਹੋ ਬੇਨਤੀ, ਮੈਂ ਵਾਰ-ਵਾਰ ਇਹੋ ਕੰਮ ਕਰਦੀ ਰਵਾਂਗੀ।
ਕੀ ਹੁਣ ਸਿਰ ਦੇ ਉੱਪਰ ਹੀ ਆ ਕੇ?
ਹਾਂ, ਮੇਰੇ ਸਿਰ ਤੇ ਗੋਡੇ ਨਾਲ ਗੋਡਾ ਲਾ ਕੇ ਬਹਿ ਗਿਆ। ਉਹ ਕਹਿੰਦੇ ਤੈਨੂੰ ਜੇ ਤੂੰ ਰਾਜੀਨਾਮਾ ਕਰੇਂਗੀ, ਜੇ ਕੋਈ ਹੱਲ ਕਰੇਂਗੀ, ਅਸੀਂ ਤੇਰੀ ਜਗ੍ਹਾ ਛੁਡਾ ਲੈਣੀ ਹੈ, ਜਿੰਨੇ ਤੇਰੇ ਤੇ ਝੂਠੇ ਪਰਚੇ ਪਾ ਦੇਵਾਂਗੇ, ਪਰਚੇ ਪਾ ਕੇ ਜਗ੍ਹਾ ਲੈਣੀ ਲੈਣੀ ਤੇਰੀ ਸਾਰੀ।
ਜਗ੍ਹਾ ਹੜੱਪਣਾ ਚਾਹੁੰਦੇ?
ਹਾਂ, ਜਗ੍ਹਾ ਹੜੱਪਣਾ ਚਾਹੁੰਦੇ ਮੇਰੀ। ਹਾਂ।
ਤੇ ਉਹਨਾਂ ਜਾਣਬੁੱਝ ਕੇ ਨਾਲ ਲਈ ਗੁਆਂਢ ਦੇ?
ਹਾਂ, ਜਾਣ ਬੁੱਝ ਕੇ ਰਹੀ ਗੁਆਂਢ ਦੇ।
ਕੀ ਕਹਿੰਦੇ ਤੈਨੂੰ ਵਸਣ ਨਹੀਂ
ਬਸ ਉਹ ਆਂਹਦੇ ਵਸਣ ਨਹੀਂ ਦੇਣਾ ਤੈਨੂੰ, ਅੱਜ ਵੀ ਨਹੀਂ ਵਸਣ ਦੇਣਾ, ਕਦੀ ਵੀ ਨਹੀਂ ਵਸਣ, ਕਿੰਨਾ ਚਿਰ ਤੂੰ ਵੀ ਬੁੱਢੀ ਮਰਦੀ ਨਹੀਂ ਤੂੰ।
ਦੁਬਾਰਾ ਫਿਰ ਕੋਰਟ ਮੈਰਿਜ ਕਰਾ ਲਈ?
ਹਾਂ, ਦੁਬਾਰਾ ਫਿਰ ਮੈਂ ਕਰਾਈ ਸੀ। ਹਾਂ, ਮੇਰਾ ਨਹੀਂ ਸਰਿਆ, ਮੇਰੇ ਬੱਚੇ ਸੀ, ਬੱਚਿਆਂ ਦੇ ਮੂੰਹ, ਕਿਸੇ ਸਿਆਣੇ ਬੰਦੇ ਨੇ ਕਿਹਾ ਵੀ ਪਿਓ ਤਾਂ ਪਿਓ ਹੀ ਹੁੰਦਾ ਹੈ। ਤੇ ਮੈਂ ਧੀਆਂ ਦੇ ਮੂੰਹ ਨੂੰ ਫਿਰ ਮੈਂ ਦੁਬਾਰਾ ਕਰਾ ਕੇ ਘਰੇ ਲੈ ਆਈ ਸੀ। ਤੇ ਮੈਂ ਇਹ ਵੀ ਕਿਹਾ ਸੀ, ਮੈਂ ਥਾਣੇ ਵੀ ਬਿਆਨ ਦੇ ਕੇ ਆਈ ਸੀ ਵੀ ਮੈਂ ਘਰੇ ਲੈ ਕੇ ਚੱਲੀ ਆਂ, ਵੀ ਮੇਰਾ ਬੰਦਾ ਮੇਰੇ ਬੱਚਿਆਂ ਦਾ ਨਹੀਂ ਸਰਦਾ, ਨਾਲੇ ਸਾਡਾ ਪਰਿਵਾਰ ਸਾਡਾ ਉਹਦੇ ਨਾਲ ਪਰਿਵਾਰ ਆ। ਤੇ ਉਦੋਂ ਬਾਅਦ ਮੇਰੇ ਭੈਣ ਫਿਰੋਜ਼ਪੁਰ ਵਾਲੀ ਗੁਰਮੀਤ ਕੌਰ ਤੇ ਮੇਰਾ ਮਾਂ ਪਿਓ ਸਾਰੇ ਉਹਨੂੰ ਵੀ ਤੰਗ ਕਰਦੇ, ਪਰੇਸ਼ਾਨ ਕਰਦੇ, ਜੇ ਕੰਮ ਕਾਰ ਤੇ ਜਾਂਦਾ ਤਾਂ ਖਤਰਾ ਸਾਨੂੰ ਰਹਿੰਦਾ ਜਾਨ ਨੂੰ। ਹਾਂਜੀ।
ਠੀਕ, ਹੁਣ ਕਿਸ ਤਰ੍ਹਾਂ ਦੇ ਤੁਹਾਨੂੰ ਮਤਲਬ ਧਮਕੀਆਂ ਦੇ ਰਹੇ ਨੇ?
ਧਮਕੀਆਂ ਦਿੰਦੇ ਆ ਵੀ ਅਸੀਂ ਵੀ ਇਹਨਾਂ ਨੂੰ ਮਾਰਨਾ ਹੀ ਮਾਰਨਾ, ਜਾਂ ਸੁੱਤੇ ਪਏ ਨੂੰ ਮਾਰ ਦਈਏ ਜਾਂ ਬਾਹਰ ਅੰਦਰ ਮਾਰ ਦਈਏ ਜਾਂ ਬਾਹਰ ਬੰਦੇ ਪਾ ਕੇ ਮਾਰ ਦਈਏ, ਮਾਰਨਾ ਹੀ ਮਾਰਨਾ।
ਤੁਹਾਡੇ ਘਰ ਵਾਲੇ ਪਰਚੇ ਵੀ ਕਰਵਾ ਰਹੇ ਨੇ?
ਹਾਂ, ਝੂਠਾ ਪਰਚਾ ਮੇਰੇ ਘਰ ਵਾਲੇ ਤੇ ਕਰਵਾ ਦੇ ਨੇ, ਇੱਥੇ ਆਪਣਾ ਹਰਫ ਕੇ ਥਾਣਾ ਲੱਗਦਾ। ਮੇਰਾ ਮੁੰਡਾ ਵੀ ਉਦੋਂ 30 ਤਰੀਕ ਨੂੰ ਘਰੇ ਨਹੀਂ ਸੀ, ਮੇਰੇ ਮੁੰਡੇ ਦਾ ਨਾਮ ਬਦਨਾਮ ਐਵੇਂ ਹੀ ਕਰਤਾ ਉਹਨਾਂ ਤੇ ਮੇਰਾ ਵੀ ਝੂਠਾ ਪਰਚਾ ਪਾਤਾ ਮੇਰੇ ਘਰ ਵਾਲੇ ਤੇ ਵੀ। ਮੇਰੇ ਪਿਓ ਨੇ ਕਹੀ ਮਾਰੀ ਮੇਰੇ ਘਰ ਵਾਲੇ ਤੇ, ਤੇ ਨਾ ਮੇਰੇ ਪਿਓ ਨੇ ਵੀ ਆਪ ਸੱਟ ਲਾ ਕੇ ਮੇਰਾ ਪਿਓ ਦਾਖਲ ਹੋ ਗਿਆ, ਝੂਠਾ ਪਰਚਾ ਪਾਉਂਦਾ। ਮੇਰੀ ਇਹੋ ਮੰਗ ਹੈ ਵੀ ਸਾਰਿਆਂ ਤੋਂ ਵੀ ਮੇਰੇ ਸਾਥ ਦਿੱਤਾ ਜਾਵੇ, ਮੈਨੂੰ ਨਿਆਂ ਦਿੱਤਾ ਜਾਵੇ। ਹਾਂ, ਮੈਨੂੰ ਇਹੋ ਹਾਂ, ਕਾਰੋਬਾਰ ਮੇਰੀ ਹੋਣੀ ਚਾਹੀਦੀ ਸਰ।
ਕਾਰਵਾਈ ਹੋਣੀ ਚਾਹੀਦੀ ਹੈ।
ਮੈਂ ਬੜੀ ਐਡੀ ਵੱਡੀ ਸਜ਼ਾ ਜੀ, ਪਿਆਰ ਕਰਦੇ ਫਿਰ ਦੁਨੀਆ ਦੀ ਰੱਬ ਦੁਨੀਆ ਬਣਾਈ ਕਾਹਤੋਂ ਆ? ਉਦੋਂ ਇਹਨਾਂ ਨੂੰ ਨੀ ਦਿਸਦਾ ਸੀ ਸਾਡੀ ਧੀ ਬਗਾਨੇ ਬੰਦੇ ਨਾਲ ਲੱਗੀ ਫਿਰਦੀ ਦੂਜੀ ਵਿਆਤਰੀ ਦਾ। ਹੁਣ ਇਹਨਾਂ ਨੂੰ ਦੱਸਿਆ 15-20 ਸਾਲਾਂ ਬਾਅਦ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ।
ਹਾਂ, ਤੁਸੀਂ ਗੁਆਂਢੀ ਰਹਿੰਦੇ ਹੋ?
ਹਾਂਜੀ ਭਾਜੀ, ਅਸੀਂ ਗਵਾਂਢੀ ਆ ਤੇ ਮੇਰਾ ਨਾਮ ਰਾਜ ਕੌਰ ਹੈ।
ਰਾਜ ਕੌਰ, ਕੀ ਕਹਿਣਾ ਚਾਹੁੰਦੇ ਜਿਹੜੀ ਇਹਨਾਂ ਦੀ?
ਭਾਜੀ, ਇਹ ਨਾ ਅਸੀਂ ਵੀ ਸ਼ਾਮ ਦਾ ਵੇਲਾ ਸੀ, ਮੀਂਹ ਪੈਂਦਾ ਪਿਆ ਸੀ ਤੇ ਭਾਜੀ ਜਿਹੜਾ ਸੋਨੂ ਨਾ ਵੀ ਇਹਨਾਂ ਦਾ ਜਵਾਈ ਤੇ ਸਤਨਾਮੀ ਤਾਰ ਨੱਪਦਾ ਪਿਆ ਸੀ, ਉਹ ਤਾਰ ਵਿੰਗੀ ਨੱਪਦਾ ਪਿਆ ਸੀ ਤੇ ਇਹਨਾਂ ਦੇ ਹੱਥ 'ਚ ਲਾਗੇ ਕਹੀ ਵੀ ਸੀ ਤੇ ਸੋਟਾ ਵੀ ਸੀ। ਤੇ ਮੈਂ ਬੰਨ ਚੜੀ ਆ ਤੇ ਮੈਂ ਇਹਨੂੰ ਪੰਮੀ ਹੁਣਾਂ ਨੂੰ ਵੀ ਆਖਿਆ ਵੀ ਪੰਮੀ ਵੀ ਤੁਸੀਂ ਵੀ ਆਪਸ ਵਿੱਚ ਬਹਿ ਕੇ ਰਾਜ਼ੀਨਾਮਾ ਕਰ ਲਓ, ਲੜੋ ਲੜਾਓ ਨਾ, ਵੀ ਬਹਿ ਕੇ ਰਜ਼ਾਮੰਦੀ ਕਰ ਲਓ। ਤੇ ਇਹ ਦੋਵੇਂ ਮਾਵਾਂ ਧੀਆਂ ਗਾਂਹ ਨਹੀਂ ਹੋਈਆਂ, ਨਾ ਇਹ ਪੰਮੀ ਹੋਈ ਤੇ ਨਾ ਇਹਦੀ ਮੰਮੀ ਹੋਈ। ਵੀ ਕਹੀ ਵੀ ਲਾਗੇ ਸੀ, ਸੋਟਾ ਵੀ ਲਾਗੇ ਸੀ ਤੇ ਇਹ ਵੀ ਭਾਜੀ ਸੋਨੂ ਦੇ ਜਦੋਂ ਖੂਨ ਵਗਿਆ ਨਾ, ਐ ਕਰਕੇ ਸਿਰ ਐ ਫੜ ਕੇ ਤੇ ਐ ਆਇਆ ਤੇ ਅੱਗੋਂ ਦੀ ਮੈਂ ਭੱਜ ਕੇ ਆਈ ਆ ਤੇ ਭਾਜੀ ਦੇ ਖੂਨ ਬੜਾ ਪੈਂਦਾ ਪਿਆ ਸੀ। ਕਹੀ ਪਤਾ ਨਹੀਂ ਵੀ ਕਹੀ ਮਾਰੀ ਤੇ ਸੋਟਾ ਮਾਰਿਆ, ਮਾਰਿਆ ਹੈਗਾ ਸੀ ਕੋਈ ਤੇ 12 ਟਾਂਕੇ ਭਾਜੀ ਦੇ ਲੱਗੇ ਆ। ਤੇ
ਉਹ ਝੂਠਾ ਕੀ ਕਰਵਾ ਰਿਹਾ?
ਹਾਂਜੀ ਭਾਜੀ, ਵੀ ਉਦੋਂ ਭਾਜੀ ਸੋਨੂ ਦੇ ਹੱਥ 'ਚ ਕੁਝ ਨਹੀਂ ਸੀ, ਸੋਟਾ ਵੀ ਨਹੀਂ ਸੀ ਹੈਗਾ। ਹਾਂਜੀ।
ਹੁਣ ਕੌਣ ਕਰਵਾ ਰਿਹਾ ਕਾਰਵਾਈ?
ਹੁਣ ਕਾਰਵਾਈ ਇਹਨਾਂ ਦੇ ਸੱਸ ਸਹੁਰੇ ਕਰਵਾ ਰਹੇ ਆ।
ਝੂਠੀ ਬਣਾ ਕੇ ਕਰਾ?
ਹਾਂਜੀ, ਉਹੀ ਕਰਵਾ ਰਹੇ ਨੇ।
ਹੁਣ ਕੀ ਪਰਿਵਾਰ ਨੂੰ ਹਰਾਸਮੈਂਟ ਕੀਤਾ ਜਾ ਰਿਹਾ?
ਹਰਾਸਮੈਂਟ ਇਹਨਾਂ ਨੂੰ ਵਿਚਾਰੇ ਵੀ ਰਾਤ ਨੂੰ ਇਹਨਾਂ ਦੀਆਂ ਬੱਚੀਆਂ ਕੱਲੀਆਂ ਹੁੰਦੀਆਂ ਏ ਤੇ ਵੀ ਕੱਲੇ ਕਲਾਪੇ ਜਵਾਕ ਕਦੀ ਆਉਣ ਜਾਂਦੇ, ਕਦੀ ਆਉਣ ਜਾਂਦੇ ਤੇ ਸਾਫ਼ ਦਿੱਤਾ ਜਾਵੇ ਇਹਨਾਂ ਨੂੰ। ਹਾਂਜੀ, ਬਹਿ ਬਵਾਹ ਜੇ ਵੀ ਕਰ ਲੈਣ, ਉਹ ਵੀ ਕਰ ਲੈਣ। ਹਾਂਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਜਿਹੜੀ ਇਹਨਾਂ ਨਾਲ ਮਤਲਬ ਗੁਆਂਢੀਆਂ ਵੱਲੋਂ ਜਿਹੜਾ ਝਗੜਾ ਕੀਤਾ ਜਾਂਦਾ, ਕੀ ਕਾਰਨ?
ਮੈਂ ਮਨਦੀਪ ਕੌਰ ਹਾਂ, ਇੱਥੋਂ ਦੀ ਰਹਿਣ ਵਾਲੀ ਹਾਂ। ਖਾਸ ਮੇਰਾ ਇਹੀ ਪਿੰਡ ਹੈ, ਮੇਰੇ ਸਹੁਰੇ ਆ। ਬਾਕੀ ਇੰਨਾ ਹੈ ਕਿ ਮੈਂ ਥੋੜੇ ਜਿਹਾ ਬੰਨ ਦੇ ਲਾਗੇ ਵੀ ਸਾਈਡ ਤੇ ਰਹਿੰਦੀ ਆ।
ਤੇ ਜਿੱਦਣ ਇਹਨਾਂ ਦੀ ਲੜਾਈ ਝਗੜਾ ਹੋਇਆ ਸੀ, ਇਹ ਪਾਣੀ ਪੂਣੀ ਦਾ ਬੜਾ ਰੌਲਾ ਸੀ, ਉਹਦਾ ਕਰਕੇ ਭਾਜੀ ਨੇ ਕਿਹਾ ਕਿ ਚਲੋ ਸਾਰੀ ਦੁਨੀਆ ਨੂੰ ਹੈਲਪ ਮਿਲਦੀ ਪਈ ਆ, ਆਪਾਂ ਵੀ ਥੋੜੀ ਬਹੁਤੀ ਲੈ ਲੈਨੇ ਆ। ਤੇ ਇਸ ਕਰਕੇ ਇਹਨੇ ਭਾਜੀ ਨੇ ਕਿਹਾ ਵੀ ਚਲੋ ਆਪਾਂ ਇਕੱਠੇ ਕਰਦੇ ਮੈਂਬਰ ਮੁੰਬਰ ਸਾਰੇ। ਤੇ ਇਹ ਬੰਨ ਤੇ ਚੜੇ ਸੀ, ਇਹਨਾਂ ਦਾ ਕੋਈ ਸਹੁਰੇ ਥੋੜੇ ਜਿਹਾ ਝਗੜਾ ਹੋ ਗਿਆ ਤੇ ਬਾਕੀ ਇਹ ਤਾਂ ਭਾਜੀ ਨਹੀਂ ਬੋਲਿਆ, ਸਹੁਰੇ ਉਹਦੇ ਨੇ ਕਹੀ ਮਾਰੀ ਆ। ਇਹ ਅਸੀਂ ਆਪ ਆਪਦੇ ਅੱਖੀਂ ਖੁਦ ਵੇਖਿਆ ਵਾ, ਕਿਉਂਕਿ ਸਾਨੂੰ ਵੀ ਬੁਲਾਇਆ ਸੀ ਕਿ ਸ਼ਹਿਰੋਂ ਕਿਸੇ ਨੇ ਆਉਣਾ ਸੀ ਤੇ ਕਹਿੰਦੇ ਸੀ ਕਿ ਆਪਾਂ ਮੀਟਿੰਗ ਕਰਨੀ ਆ ਤੇ ਉਹਨਾਂ ਦੇ ਵਿੱਚ ਆ ਕੇ ਬਹੋ ਨਾਲ। ਤੇ ਬਸ ਇੰਨੀ ਗੱਲ ਹੋਈ ਆ ਤੇ ਇਸ ਗੱਲ ਦੇ ਵਿੱਚੋਂ ਭਾਜੀ ਸੋਨੂ ਦੇ ਸੱਟ ਲਾਈ ਗਈ ਸੀ। ਭਾਜੀ ਸੋਨੂ ਨੇ ਅੱਗੋਂ ਕੋਈ ਕਾਰਵਾਈ ਨਹੀਂ ਕੀਤੀ, ਕੋਈ ਉਹਨੇ ਕਦਮ ਨਹੀਂ ਚੁੱਕਿਆ, ਉਲਟਾ ਉਹਦੇ ਤੇ ਕੇਸ ਹੁੰਦਾ ਪਿਆ ਹੈ। ਉਹਨਾਂ ਨੂੰ ਘਰੋਂ ਬੇਘਰ ਕੀਤਾ ਪਿਆ। ਦੋ ਉਹਨਾਂ ਦੀਆਂ ਬੱਚੀਆਂ, ਅਸੀਂ ਲਾਗੇ ਰਹਿੰਦੇ ਆ, ਰਾਤ ਨੂੰ ਅਸੀਂ ਮਾੜਾ ਮੋਟਾ ਧਿਆਨ ਰੱਖੀਦਾ ਹੈ। ਇਸ ਕਰਕੇ ਮੇਰੀ ਇਹੀ ਬੇਨਤੀ ਆ ਕਿ ਧੀਆਂ ਵਾਲੇ ਅਸੀਂ ਵੀ ਆ, ਵੀ ਇਹਨਾਂ ਨੂੰ ਬਹਾ ਕੇ ਸਮਝਾ ਕੇ ਥੋੜਾ ਬਹੁਤਾ ਤੇ ਇਹਨਾਂ ਦਾ ਰਾਜੀਨਾਮਾ ਕੀਤਾ ਜਾਵੇ।
ਕੀ ਹੁਣ ਪ੍ਰੈਸ਼ਰ ਕਾਹਦਾ ਪਾਇਆ ਜਾ ਰਿਹਾ?
ਇਹਨਾਂ ਦਾ ਪ੍ਰੈਸ਼ਰ ਇਹੀ ਪਾਇਆ ਜਾਂਦਾ ਹੈ ਕਿ ਉਹ ਇਹਨਾਂ ਨੂੰ ਕਹਿੰਦੇ ਕਿ ਤੁਸੀਂ ਇੱਥੋਂ ਚਲੇ ਜਾਓ ਤਾਂ ਅਸੀਂ ਰਾਜੀਨਾਮਾ ਕਰ ਲੈਂਦੇ ਹਾਂ।
ਕੀ ਕਰਾਇਆ ਜਾਣਾ? luvmarriage ਕਰਾਈ ਸੀ?
ਹਾਂਜੀ, ਇਹਨਾਂ luvmarriage ਕਰਾਈ ਸੀ। ਇਹ ਪਾਸਿਓਂ ਆਏ ਆ ਸਾਰੇ ਹੀ। ਤੇ ਇਹਨਾਂ luvmarriage ਕਰਾਈ। ਚਲੋ ਮੰਨਦੇ ਹਾਂ ਥੋੜੀਆਂ ਬਹੁਤੀਆਂ ਮੁਸੀਬਤਾਂ ਘਰਾਂ ਦੀਆਂ ਹੁੰਦੀਆਂ ਏ। ਚਲੋ ਜੇ ਮਾਂ ਪਿਓ ਲਾਗੇ ਆ ਗਿਆ, ਮਾਂ ਪਿਓ ਦਾ ਹੱਕ ਨਹੀਂ ਬਣਦਾ ਕਿ ਧੀ ਪੁੱਤ ਦਾ ਘਰ ਉਜਾੜਿਆ ਜਾਵੇ। ਸਗੋਂ ਮਾਂ ਪਿਓ ਉਲਟਾ ਬਹਾਉਂਦਾ ਏ ਕਿ ਬੈਠਾ ਜਾਵੇ।
ਸਾਥ ਮਿਲਣਾ ਚਾਹੀਦਾ।
ਹਾਂਜੀ, ਸਾਥ ਇਹਨਾਂ ਦਾ ਦੇਣਾ ਚਾਹੀਦਾ ਸੀ। ਹਾਂਜੀ।
ਹੋਇਆ ਸੀ, ਕੀ ਕਾਰਨ ਹੋਇਆ ਸੀਗਾ? ਤੁਸੀਂ ਅੱਜ ਵੀ ਆਏ ਹੋ, ਝਗੜਾ ਹੋਇਆ ਸੀ ਜਾਂ ਨਹੀਂ ਹੋਇਆ ਸੀਗਾ?
MLR ਮੌਸੂਲ ਹੋਈ ਸਰ।
ਹਾਂਜੀ।
ਪਲੱਸ ਦਲਵਿੰਦਰ ਸਿੰਘ ਨੇ ਦਰਖਾਸਤ ਦਿੱਤੀ ਸੀ ਸਰ ਵੀ ਸਾਡਾ ਝਗੜਾ ਹੋਇਆ ਇਸ ਤਰ੍ਹਾਂ ਕਰਕੇ ਜੀ।
ਹੂੰ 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 ਹੂੰ
ਉਹਦੇ ਬਾਬਤ ਆਏ ਜੀ, ਦੋਨਾਂ ਤਰ੍ਹਾਂ ਦਾ ਬਿਆਨ ਲਿਖਣਾ ਸਰ।
ਅੱਛਾ, ਬਿਆਨ ਲਿਖਣ ਆਏ ਜੀ।
ਜੀ।
ਕੋਈ ਕਾਰਵਾਈ ਹੋਈ ਕਿਸੇ ਤਰ੍ਹਾਂ ਦੀ ਕਿ ਅਜੇ?
ਕਾਰਵਾਈ ਸਾਰਾ ਪੈਂਡਿੰਗ ਆ ਜੀ।
ਪੈਂਡਿੰਗ ਚੱਲ ਰਹੀ ਵੀ?
ਜੀ ਜੀ।
ਤੇ ਇਹ ਪਰਿਵਾਰ ਵੀ ਕਹਿ ਰਿਹਾ ਵੀ ਉਹ ਝੂਠੀਆਂ ਸੱਟਾਂ ਲਾ ਕੇ ਦਾਖਲ ਹੋਇਆ ਜਾਂ ਪੁਲਿਸ ਸਾਡੇ ਨਾਲ ਧੱਕਾ ਕਰ ਰਹੀ, ਕੀ ਕਾਰਨ?
ਇਨਵੈਸਟੀਗੇਸ਼ਨ ਦਾ ਮਾਮਲਾ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਸੱਚਾਈ ਸਾਹਮਣੇ ਆਊਗੀ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਹਾਂ ਹਾਂ। ਕੀ ਮਾਮਲਾ ਲੱਗਿਆ ਤੁਹਾਨੂੰ?
ਮਾਮਲਾ ਕਿਸ ਤਰੀਕੇ ਨਾਲ ਜੀ?
ਕੀ ਮਾਮਲਾ ਕੀ ਲੱਗਿਆ ਤੁਹਾਨੂੰ, ਸ਼ੱਕ ਦਾ ਕੀ ਲੱਗਿਆ, ਜਿਹੜਾ ਲੜਾਈ ਹੋਈ ਹੈ, ਝਗੜਾ ਹੋਇਆ, ਕੀ ਲੱਗਿਆ ਮਾਮਲਾ?
ਮਾਮਲਾ ਜੀ ਇਹ ਸਰਕਾਰੀ ਕੋਈ ਜ਼ਮੀਨ ਇਹਨਾਂ ਦੇ ਪਈ ਹੈ ਵਿਚਾਲੇ ਤੇ ਕੋਈ ਆਹ ਤਾਰ ਇੱਥੋਂ ਜਾਂਦੀ ਸੀ ਇਹਨਾਂ ਦੀ, ਉਹਨੂੰ ਲੱਗੀ ਸੀ, ਉਹਨੂੰ ਲੈ ਕੇ ਲੜਾਈ ਹੋਈ ਇਹਨਾਂ ਦੀ।
ਹਾਂ। ਹਾਂ ਹਾਂ। ਝਗੜਾ ਹੋਇਆ?
ਹਾਂਜੀ।
ਅੱਛਾ, ਸੱਟਾਂ ਵੀ ਵੱਜੀਆਂ ਨੇ ਕਿਸੇ ਦੇ?
ਵੱਜੀਆਂ ਜੀ, ਦੋਨਾਂ ਤਰ੍ਹਾਂ ਦੇ ਵੱਜੀਆਂ ਜੀ।
ਅੱਛਾ ਜੀ, ਹੁਣ ਤਫਤੀਸ਼ੀ ਕਰ ਰਹੇ ਹੋ ਤੁਸੀਂ?
ਹਾਂਜੀ, ਤਫਤੀਸ਼ ਕਰ ਰਹੇ ਹਾਂ।
ਠੀਕ।